ਨਰਸਰੀ ਦੇ ਸਰਕਾਰੀ। ਤਲਾਸ਼ੀ ਲਓ।
ਆ ਗਿਆ, ਆ ਗਿਆ।
ਹੱਥ ਉੱਪਰ ਕਰ।
ਇਹ ਕੀ?
ਤਮਾਕੂ ਦੇ। ਕੀ ਨਾਮ ਹੈ ਤੇਰਾ?
ਆ ਗਈ।
ਬੀੜੀ ਬੂੜੀ
ਮੈਂ ਤਾਂ ਨਹੀਂ ਪੀਂਦਾ।
ਕੰਮ ਕੀ ਕਰਦਾ ਹੈਗਾ?
ਮੈਡਮ, ਆ ਨਹਿਰ ਤੇ ਸਰਕਾਰੀ ਨਰਸਰੀ।
ਅੱਛਾ, ਨਰਸਰੀ।
ਤੂੰ ਕੰਮ ਕਰਦਾ?
ਮੈਂ ਲਵਲੀ ਕੋਲ ਲੱਗਾ।
ਤੇਰਾ ਕੀ ਨਾਂ ਆ?
ਮੇਰਾ ਨਾਮ ਜੋਧਾ।
ਹੈ? ਅੱਛਾ, ਕੀ ਕੰਮ ਕਰਦਾ? ਇਹਦੀ ਵੀ ਲਾਓ ਤਲਾਸ਼ੀ। ਹਾਂ, ਇਹ ਮਾਡਲ ਟਾਊਨ ਬੰਦਾ।
ਹਾਂਜੀ, ਹਾਂਜੀ। ਕਾਕੇ, ਇਧਰ ਆ।
ਨਾ, ਨਹੀਂ, ਨਹੀਂ।
ਆ ਕਾਕਾ ਜੀ, ਆ ਕੰਮ।
ਇੱਥੇ ਪਰਚੇ ਆ। ਇਹਨੂੰ ਨਾਲ ਲੈ ਲਓ 10 ਮਿੰਟ। ਆਹੋ। ਹੁਣ ਵੀ ਕਰਦਾ ਕੰਮ?
ਨਹੀਂ ਜੀ ਜਨਾਬ, ਮੈਂ
ਜੇਬੇ ਪਾ ਸਮਾਨ, ਜੇਬੇ ਪਾ।
ਹਾਂ।
ਨਹੀਂ, 6 ਮਹੀਨੇ ਹੋ ਗਏ।
ਕਿੰਨੇ ਪਰਚੇ ਤੇਰੇ ਤੇ ਅੱਗੇ ਨਸ਼ੇ ਦੇ?
ਨਸ਼ੇ ਦੇ ਜੀ ਤਿੰਨ ਚਾਰ ਹੈ।
ਤਿੰਨ ਚਾਰ ਪਰਚੇ ਹੈਗੇ ਆ। ਹੁਣ ਨਹੀਂ ਕੰਮ ਕਰਦਾ ਇਹ?
ਨਹੀਂ ਸਰ ਜੀ, ਮਹੱਲੇ 'ਚ ਪੁੱਛ ਲਓ ਤੁਸੀਂ।
ਤਲਾਸ਼ੀ ਲਈ ਇਹਦੀ?
ਥੱਲੇ ਤਲਾਸ਼ੀ ਦੇ।
ਆ ਬਾਂਹ ਜੀ ਖੋਲ, ਇਹ ਕੀ ਹੋਇਆ ਜੀ?
ਇੱਕ ਮਿੰਟ।
ਹੁਣ ਅਖੀਰਲਾ ਪਰਚਾ ਕਦੋਂ ਦਾ ਹੋਇਆ ਤੇਰੇ ਤੇ? ਕਿੰਨਾ ਚਿਰ ਹੋਇਆ?
5-6 ਮਹੀਨੇ ਹੋ ਗਏ।
ਇਹਦਾ ਮਤਲਬ ਅਜੇ ਕੰਮ ਤੂੰ ਕਰਦਾ?
ਨਹੀਂ ਸਰ, ਉਹ ਕਿਸੇ ਨੇ ਐਵੇਂ ਨਾਂ ਲਾਤਾ ਸੀ ਮੇਰੇ ਤੇ।
ਐਵੇਂ ਥੋੜਾ ਨਾ ਪੁਲਿਸ ਫੜ ਲੈਂਦੀ ਕੋਈ ਨਾ।
ਨਹੀਂ ਸਰ ਜੀ।
ਹਾਂ, ਕਾਹਦਾ ਪਰਚਾ ਆਇਆ?
ਮੇਰੇ ਤੇ ਇਹੋ ਜਿਹਾ ਕਿਸੇ ਟੀਕਾ ਲਾਤਾ ਸੀ ਕਿਸੇ ਨੇ, ਮੁੰਡੇ ਨੇ। ਜੀਤੀ ਨੇ ਤੇ ਉਹਨੇ ਪਰਚਾ ਕੀਤਾ ਨਾਂ ਲਾਤਾ।
ਉਹ ਮਰ ਗਿਆ?
ਨਹੀਂ ਜੀ, ਮਰਿਆ ਨਹੀਂ, ਬੇਹੋਸ਼ ਹੋ ਗਿਆ। MC ਨੂੰ ਫੋਨ ਕਰਕੇ ਪੁੱਛ ਲਓ ਭਾਵੇਂ ਜੀ, 6 ਮਹੀਨੇ ਹੋ ਗਏ ਜੇ ਕੰਮ ਕਰਦਾ ਤੇ। ਹਾਂਜੀ, ਨਾ ਨਾ, ਕੁਛ।
ਉਹ ਵੀ ਕਹੀ ਜਾਂਦੀ ਹੈ, ਹੈਂ, ਉਹ ਲੱਗਿਆ। 9 ਮਹੀਨੇ ਦਾ ਫਰਕ ਪਾਇਆ ਨੀ ਲੱਗਦਾ ਇਹਨੂੰ।
ਹਾਂਜੀ, ਮੈਂ ਭਰਾ। ਉਹ ਗਏ ਜੇ ਪਠਾਨਕੋਟ ਕੰਮ। ਉਹ ਸਰ ਗਲਤੀ ਅੰਮ੍ਰਿਤਸਰ। ਹਾਂਜੀ।
ਕੁੜੀ ਤੇ ਕੰਮ ਬੰਦਾ ਵਾ ਤੇ ਚਿੱਟੇ ਵਾਲਾ ਕੰਮ, ਚੋਰੀ ਖਾਂਦੇ ਵਾ।
ਕੀ ਤੇਰੇ ਮੁੰਡੇ ਦਾ ਨਾਂ?
ਮੁੰਡੇ ਦਾ ਸੋਨੂ। ਹਾਂਜੀ, ਅਸੀਂ ਬਹੁਤ ਖੁਸ਼ ਹਾਂ। ਮੈਂ ਬਹੁਤ ਕੰਮ ਕੀਤਾ ਕਰਦਾ ਨਹੀਂ।
ਹੁਣ ਠੀਕ ਆ?
ਬਿਲਕੁਲ ਠੀਕ, ਕੰਮ ਪੁੱਛਦਾ ਵਾ।
ਕਿੱਦਾਂ ਰੇ? ਇਹ ਕਿਹਦਾ ਘਰ ਆ?
ਆਜੋ ਆਜੋ।
ਇਹ ਆ ਸਾਬੀ?
ਨਹੀਂ, ਉਹ ਤੇ ਇੱਥੇ ਨਹੀਂ ਸਰ।
ਉਹ ਹੈ ਨਹੀਂ ਇੱਥੇ ਯਾਰ।
ਉਹ ਕਿੱਥੇ ਗਿਆ?
ਇਹ ਉਹਦਾ ਭਰਾ ਵਾ।
ਉਹ ਸਰ ਕੰਮ ਤੇ ਆਪਣੇ ਮਰਗ ਹੋ ਗਈ ਉੱਥੇ ਗਏ।
ਹਾਂ।
ਨਹੀਂ, ਉਹ ਕੰਮ ਤੇ ਗਏ ਜਾਂ ਮਰਗ ਤੇ ਗਏ ਆ?
ਮਰਗ ਤੇ ਗਏ।
ਮਰਗ ਤੇ ਗਏ ਆ। ਤੇ ਹੁਣ ਉਹ ਕੋਈ ਕੰਮ ਕਰਦੇ ਏਦਾਂ ਦਾ ਨਸ਼ੇ ਵਾਲਾ ਜਾਂ ਐਵੇਂ ਕਰਦੇ ਹੈ?
ਨਹੀਂ ਨਹੀਂ ਮੈਡਮ, ਕੋਈ ਨਹੀਂ ਕਰਦੇ, ਹਸਪੀਟਲ ਦੀ ਦਵਾਈ ਮਿਲਦੀ ਹੈ।
ਦੇਖ ਲਓ,
ਹਾਂਜੀ।
ਡਿਪਟੀ ਸਾਹਿਬ ਆਏ ਤੁਹਾਡੇ?
ਨਹੀਂ ਨਹੀਂ ਸਰ, ਬਿਲਕੁਲ ਹੈ ਨਹੀਂ
ਤੁਹਾਡੇ ਡੀਐਸਪੀ ਸਾਹਿਬ ਆਏ ਹੈਗੇ ਆ?
ਜੇ ਮਾੜਾ ਕੰਮ ਕਰਦਾ ਤਾਂ ਵੇਖ ਲੈ ਫਿਰ।
ਇਸ ਤਰ੍ਹਾਂ ਦਾ।
ਹਾਂ,
ਨਹੀਂ ਸਰ, ਕੋਈ ਨਹੀਂ ਹੈਗਾ ਕੰਮ।
ਹਾਂ
ਦੇਖੋ ਗਾਂਹ ਉਹਨਾਂ ਦਾ ਬੱਚਾ ਵੀ ਜਵਾਨ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ।
ਹਾਂ,
ਜੇ ਤੇ ਉਹ ਇਹ ਗਾਂਹ ਬੱਚਾ ਵੀ ਉਹਨਾਂ ਨੂੰ ਵੇਖ ਕੇ ਸਿੱਖੂਗਾ।
ਹਾਂਜੀ।
ਤੁਸੀਂ ਸਿਆਣੇ ਜੋ, ਉਹਨਾਂ ਦੀ ਕੰਟਰੋਲ ਕਰੋ। ਮੈਂ ਦੁਬਾਰਾ ਫੇਰ ਆਉਂਗੀ ਤੁਹਾਡੇ ਕੋਲ ਜਦੋਂ ਸ਼ਾਮ ਨੂੰ ਉਹ ਘਰ ਆਣਗੇ, ਫਿਰ ਮੈਂ ਉਹਨਾਂ ਦੀ।
ਠੀਕ ਹੈ।
ਥਾਣੇ ਲੈ ਕੇ ਆਇਓ ਉਹਨੂੰ।
ਚੱਕਰ ਚੱਕਰ ਮਾਰਨੇ ਮਾਰਨੇ
ਠੀਕ ਹੈ, ਠੀਕ ਹੈ।
ਹਾਂ,
ਨਹੀਂ ਨਹੀਂ ਮੈਡਮ, ਕੋਈ ਇਹੋ ਜਿਹਾ ਨਸ਼ਾ ਨਹੀਂ ਕਰਦੇ। ਉਹ ਮਤਲਬ ਹਸਪੀਟਲ ਦਵਾਈ ਲੱਗੀ ਨਾ, ਉਹ ਖਾਂਦੇ ਬਸ।
ਜੇ ਦੁਬਾਰਾ ਫੜ ਲਿਆ ਤੇ ਫਿਰ ਇਹ ਸਾਰੇ ਮੈਂ ਉਹ ਕਰਾਉਂਗੀ। ਠੀਕ ਹੈ।
ਪਹਿਲੋਂ ਕਾਹਦਾ ਸੀ? ਗੋਲੀਆਂ।
ਗੋਲੀਆਂ ਹੀ ਗੋਲੀਆਂ ਹੀ।
ਹਾਂ, ਹੁਣ ਉਹਦੀ ਦੁਕਾਨ ਦਕੂਨ ਤੇਰੀ ਕਾਹਦੀ?
ਹੈਗੀ ਦੁਕਾਨ।
ਹੈਗੀ ਆ ਦੁਕਾਨ?
ਕੱਪੜੇ ਦੀ ਆ ਨਾਲ।
ਹਾਂ।
ਮੈਂ ਕਹਿਣਾ ਜੀ ਆਹ ਗੱਲ ਹੈਗੀ ਹੈਗੀ ਹੈ।
ਹੁਣ ਲਾਸਟ ਪਰਚਾ ਕਦੋਂ ਦਾ ਹੋਇਆ?
ਇਹ 3-4 ਸਾਲ ਹੋ ਗਏ।
ਅੱਛਾ, ਉਸ ਤੋਂ ਬਾਅਦ ਨਹੀਂ ਫੜਿਆ ਗਿਆ?
ਹਾਂ, ਨਹੀਂ ਨਹੀਂ, ਕਰੀਦਾ ਹੀ ਨਹੀਂ ਜੀ।
ਹਾਂ।
ਜੋ ਮਰ ਵੀ ਗਿਆ ਤਾਂ ਵੀ ਬਚਣਾ ਜੀ, ਜੋ ਮਰਜ਼ੀ ਦੁਨੀਆ ਥੋੜੀ ਹਟ ਜਾਣਾ। ਜਦੋਂ ਮੈਂ ਹਟ ਗਿਆ ਤੇ ਗੱਲ ਮੇਰੀ ਆਤਮਾ ਕਹਿੰਦੀ ਹੈ।
ਹਾਂਜੀ, ਪੰਜਾਬ ਸਰਕਾਰ ਵੱਲੋਂ ਜਿਹੜੀ ਆ ਨਸ਼ਿਆਂ ਵਿਰੁੱਧ ਵੱਡੀ ਮੁਹਿੰਮ ਤੇ ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜਿਹੜਾ ਵਾ ਆਪਰੇਸ਼ਨ ਜਿਹੜਾ ਵਾ ਈਗਲ 5 ਦੇ ਤਹਿਤ ਜਿਹੜਾ ਵਾ ਅੱਜ ਜਿਹੜੇ ਹੌਟ ਸਪੌਟ ਜਗ੍ਹਾ ਨੇ, ਜਿੱਥੇ ਨਸ਼ੇ ਦੀ ਜ਼ਿਆਦਾ ਵਰਤੋਂ ਦੀਆਂ ਸ਼ਿਕਾਇਤਾਂ ਆਉਂਦੀਆਂ ਨੇ, ਉਹਨਾਂ ਮੁਹੱਲਿਆਂ ਦੇ ਵਿੱਚ ਜਿਹੜੀ ਆ ਚੈਕਿੰਗ ਕੀਤੀ ਗਈ ਆ, ਜਿਹਦੇ ਮੱਦੇਨਜ਼ਰ ਹੀ ਜਿਹੜਾ ਵਾ ਅੱਜ ਮਾਡਲ ਟਾਊਨ ਮੁਹੱਲਾ ਧਾਰੀਵਾਲ ਦੇ ਵਿੱਚ ਜਿਹੜੀ ਆ ਉਹ ਇਹ ਸਾਰੇ ਘਰਾਂ ਦੀ ਜਿਹੜੀ ਸਰਚ ਕੀਤੀ ਗਈ ਆ, ਜਿਨ੍ਹਾਂ ਦੇ ਉੱਤੇ ਪੁਰਾਣੇ ਦੋ ਦੋ ਚਾਰ ਚਾਰ ਪਰਚੇ ਨੇ ਜਾਂ ਜਿਹੜੇ ਕ੍ਰਿਮੀਨਲ ਬਿਰਤੀ ਦੇ ਬੰਦੇ ਨੇ, ਉਹਨਾਂ ਦੀ ਖਾਸ ਚੈਕਿੰਗ ਕੀਤੀ ਗਈ ਆ। ਤੇ ਇਸੇ ਤਰ੍ਹਾਂ ਹੀ ਅਸੀਂ ਲੁਧਿਆਣਾ ਮੁਹੱਲਾ ਤੇ ਹੋਰ ਸੋਹਲ ਪਿੰਡ ਤੇ ਇਸ ਤੋਂ ਇਲਾਵਾ ਕੰਗ ਪਿੰਡ ਜਿਹੜਾ ਵਾ, ਉਹਨਾਂ ਦੇ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ ਆ। ਤੇ ਇਹ ਜਿਹੜਾ ਵਾ ਨਸ਼ੇ ਨੂੰ ਠੱਲ ਪਾਉਣ ਵਾਸਤੇ ਜਿਹੜੀ ਆ ਇਹ ਕੈਸੋ ਰੇਡ ਕੀਤਾ ਜਾ ਰਿਹਾ।
ਉਹ ਉਹਨਾਂ ਦੇ ਮਾਪਿਓ ਤਾਂ ਕਹਿੰਦੇ ਆ ਵੀ ਹੁਣ ਸਾਡੇ ਬੱਚੇ ਜਿਹੜੇ ਆ ਬਿਲਕੁਲ ਇਹੋ ਜਿਹਾ ਕੰਮ ਨਹੀਂ ਕਰਦੇ। ਕੋਈ ਜਿਹੜਾ ਵਾ ਆਪਣਾ ਲੇਬਰ ਕਰਦਾ ਵਾ, ਕੋਈ ਪੇਂਟ ਦਾ ਕੰਮ ਕਰਦਾ ਵਾ, ਕਿਸੇ ਨੇ ਦੱਸਿਆ ਵੀ ਉਹ ਜਿਹੜਾ ਵੇਟਰ ਦਾ ਕੰਮ ਕਰ ਰਿਹਾ ਵਾ। ਇਸ ਤਰ੍ਹਾਂ ਜਿਹੜਾ ਮਤਲਬ ਅੱਗੇ ਨਾਲੋਂ ਫਰਕ ਹੈ ਤੇ ਜਿਹੜੇ ਲੋਕ ਉਹਨਾਂ ਕਿਹਾ ਵੀ ਸਾਡੇ ਬੱਚੇ ਜਿਹੜਾ ਵਾ ਹੁਣ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲ ਗਏ ਨੇ। ਹਾਂਜੀ, 15 ਅਗਸਤ ਦੇ ਸਬੰਧ ਵਿੱਚ ਇੱਥੋਂ ਦੇ ਜਿਹੜੇ SHO ਸਾਹਿਬ ਆ ਤੇ ਇਹਨਾਂ ਦੀ ਟੀਮ ਆ, ਇਹ ਜਿਹੜੇ ਆ ਇਹਨਾਂ ਨੇ ਬੜੇ ਮੁਸਤੈਦੀ ਦੇ ਨਾਲ ਜਿਹੜੇ ਆਪਣਾ ਸਾਰੇ ਪਾਸੇ ਜਿਹੜੇ ਆ ਨਾਕੇ ਲਗਾਏ ਹੋਏ ਆ, ਗਾਹੇ ਬਗਾਹੇ ਆਪ ਵੀ ਚੈੱਕ ਕਰਦੇ ਆ। ਇਸ ਤੋਂ ਇਲਾਵਾ ਜਿਹੜੇ PCR ਵਗੈਰਾ ਵੀ ਲਾਈਆਂ ਜਾਂਦੀਆਂ ਤੇ ਜਿਹੜੀ ਅਸੀਂ ਵੀ ਲੋਕਾਂ ਨੂੰ ਜਿਹੜੀ ਅਪੀਲ ਕਰਦੇ ਆ ਕਿ ਇਸ ਦੇ ਸਬੰਧ ਦੇ ਵਿੱਚ ਜੇ ਕੋਈ ਤੁਹਾਨੂੰ ਸ਼ੱਕੀ ਬੰਦਾ ਨਜ਼ਰ ਆਉਂਦਾ ਵਾ, ਕੋਈ ਸ਼ੱਕੀ ਵਸਤੂ, ਲਵਾਰਸ ਵਸਤੂ, ਬੱਸ ਸਟੈਂਡ, ਭੀੜ ਭੜੱਕੇ ਵਾਲੇ ਥਾਂ ਬੈਗ ਪਿਆ, ਉਹਨੂੰ ਆਪ ਨਾ ਛੇੜੋ ਤੇ ਉਸੇ ਵੇਲੇ ਤੁਰੰਤ ਜਿਹੜਾ SHO ਸਾਹਿਬ ਨੂੰ, ਥਾਣੇ ਦੇ ਮੁੰਸ਼ੀ ਨੂੰ, ਲੋਕਲ ਪੁਲਿਸ ਨੂੰ ਜਾਂ ਮੈਨੂੰ ਜਿਹੜੀ ਇਤਲਾਹ ਦਿਓ, ਅਸੀਂ ਉਸੇ ਵੇਲੇ ਜਿਹੜਾ ਇਹਨੂੰ ਚੈੱਕ ਕਰਾਂਗੇ।